ਰੇ ਮੁੰਡੇ ਦਾ ਵਿਆਹ ਅਸੀਂ 31 12 2022 ਨੂੰ ਕੀਤਾ। ਇਹ ਮੈਰੀ ਬਿਓਰੇ ਨਾਲ ਆਈ। ਤੇ ਮੈਂ ਇਹਨਾਂ ਨੇ ਸਾਨੂੰ ਬੁਜ਼ਾਤਾ ਜੀ। ਇਹਨੇ ਕਹੇ ਵੀ ਨਹੀਂ ਜੀ ਅਸੀਂ ਤਾਂ ਕਰਨੀ ਕਰਨਾ ਹੈ। ਫਿਰ ਇਹਨਾਂ ਨੇ ਪੰਡਤ ਜੀ ਇਲਾਵਾ ਫਿਰ ਕਿਤੇ ਵਾਕਰ ਲੈ ਕੇ ਜੀ। ਸਾਡੇ ਨੇ ਬੜਾ ਧੋਖਾ ਧੜੀ ਕੀਤੀ ਹੈ। ਬਿਚੋਲਣਾ ਮਿਲ ਕੇ। ਅਛਾ ਜੀ ਇਹਦੀ ਮਾਂ ਤੇ ਇਹਦੀ ਪੈਣ ਤੇ ਇਹਦਾ ਪਿਓ ਆਇਆ ਤੇ ਨਾਲ ਹੀ ਮਾ ਅਸੀਂ ਵਿਚੋਲਣਾ ਇਹਨੇ ਫੋਨ ਕਰਕੇ ਆਪਣੀ ਕੁੜੀ ਨੂੰ ਕਹਿੰਦੇ ਵੀ ਸਾਮਾਨ ਪੈਕ ਕਰ ਲਿਆ ਕਹਿੰਦੇ ਹਾਂ ਜੀ ਕਹਿੰਦੇ ਸਾਲ ਸਾਲਾ ਕੋ ਸਾਮਾਨ ਲੈ ਕੇ ਆ ਜਾ ਮਟਰ ਟੈਕੀ ਚ ਬੈਕ ਕਰਕੇ ਹੇਠਾਂ ਆ ਜਾ ਹੇਠੇ ਗਨੇ ਤਰੀਬੂ ਲੱਗੜੇਰੇ ਮੇਰੇ ਮੁੰਡੇ ਦਾ ਵਿਆਹ ਹੋਇਆ ਸੀ 31 11 2022 ਨੂੰ ਜੀ ਇਹ ਮੈਰੀ ਬਿਓਰੇ ਨਾਲ ਹੀ ਮੈਂ ਇਹਨਾਂ ਨੇ ਸਾਨੂੰ ਬਸਾਤਾ ਜੀ ਤੇ ਅਸੀਂ ਵਿਆਹ ਕੀਤਾ ਸੀ ਸਿੰਪਲ ਜਿਹਾ ਵਿਆਹ ਕੀਤਾ ਚੁੰਨੀ ਚੜ ਕੇ ਕਿ ਮੇਰੇ ਮੁੰਡੇ ਦਾ ਪਹਿਲਾ ਐਕਸੀਡੈਂਟ ਹੋ ਗਿਆ ਸੀ ਉਹਦੇ 22 ਤਰੀਕ ਨੂੰ ਹੋਇਆ ਸੀ ਔਰ ਉਹਨੇ ਰੌਡ ਉਪੇ ਵੀ ਅੱਜ ਡੇਟ ਵੀ ਰੌਡ ਉਪੇ ਵੀ ਹੈ ਦਾਖਲ ਰਿਹਾ ਕਲੰਬੀਆ ਚ ਇਹਨਾਂ ਨੇ ਜਬਦਸਿਕਦੇ ਸੀ ਟਾਈਮ ਲੈਰੀ ਇਹਨਾਂ ਨੇ ਲਿਆ ਨਹੀਂ ਇਹਨਾਂ ਦੇ ਦਿਲ ਚ ਕਾਲਾ ਸੀ ਤੇ ਇਹਨਾਂ ਕਹੇ ਵੀ ਇਨੀ ਜੀ ਅਸੀਂ ਤਾਂ ਕਰਨੀ ਕਰਨਾ ਫਿਰ ਇਹਨਾਂ ਨੇ ਪੰਡਤ ਅਲੀਆ ਇਲਾਵਾ ਫਿਰ ਕਿਤੇ ਬਕਰ ਲੈ ਕੇ ਜੀ ਤੇ ਦੋ ਦੋ ਚਾਰ ਦਿਨ ਰਹੀ ਹੈ ਜੀ ਸਾਨੂੰ ਪਤਾ ਲੱਗ ਗਿਆ ਬਿਮਾਰੰਦੀ ਹੈ ਤੇ ਇਹਦਾ ਖੂਨ ਕੱਟ ਕੇ ਟੈਸਟ ਕਰਾਈ ਸੀ 4 ਰਾਮ ਕਰੀ 5 ਗ੍ਰਾਮ ਤੇ ਵਿਆਹ ਤੋਂ ਪਹਿਲਾਂ 1 ਮਹੀਨਾ ਇਹ ਰੱਖ ਰਹੀ ਹੈ ਜੀਵਨ ਹਸਪੀਟਲ ਉਸ ਵਾਰ ਪੀਜੀਏ ਚ ਰੈਫਰ ਕਰਤਾ ਸਾਨੂੰ ਕਿ ਨਾ ਡੇਂਗੂ ਹੈ ਸਾਡੇ ਨੇ ਬੜਾ ਧੋਕਾ ਧੜੀ ਕੀਤੀ ਹੈ ਵਿਚੋਲਣਾ ਨਾਲ ਮਿਲ ਕੇ ਤੇ ਸਾਡਾ ਵੀ ਅਸੀਂ 15 ਜਨਵਰੀ ਨੂੰ ਗਏ ਸੀ ਸਬਜ਼ੀ ਮੰਡੀ ਸਬਜ਼ੀ ਲੈਣ ਮੈਂ ਵੀ ਵੀ ਸੀ ਤੇ ਪਿੱਛੋਂ ਜੀ ਇਹਦੀ ਮਾਂ ਤੇ ਇਹਦੀ ਪੈਣ ਤੇ ਇਹਦਾ ਪਿਓ ਆਇਆ ਤੇ ਨਾਲ ਹੀ ਮਾ ਅਸੀਂ ਵਿਚੋਲਣਾ ਤੇ ਇਹਨੇ ਫੋਨ ਕਰਕੇ ਆਪਣੀ ਕੁੜੀ ਨੂੰ ਕਹਿੰਦੇ ਇਹ ਸਾਮਾਨ ਪੈਕ ਕਰ ਲਿਆ ਕਹਿੰਦੀ ਹਾਂ ਜੀ ਕਹਿੰਦੀ ਸਾਲਾ ਸਾਲਾ ਕੋਈ ਸਾਮਾਨ ਲੈ ਕੇ ਆ ਜਾ ਫਟਾਫਟ ਅਟੈਚੀਡ ਬੈਗ ਪਰ ਕੇ نیچے ਆ ਜਾ ਜੇ ਨੀਚੇ ਘਣੇ ਤ੍ਰਿਭਿਲ ਲੱਗੜੇ ਇਹਨ ਆਪਣਾ ਅਟੈਚੀਡ ਬੈਗ ਭਰ ਕੇ ਲੈ ਆਈ ਸਾਰਾ ਕੁਝ ਸਾਡਾ ਗੋਲਡ ਚੋਰੀ ਕਰਕੇ ਲੈ ਗਈ ਸਾਲਾ ਨੁਕਸਾਨ ਬਹੁਤ ਹੋਇਆ ਜੀ ਮੇਰੇ ਅੱਗੇ ਪਹਿਲਾਂ 7:00 ਵਜੇ ਜੀ ਅਸੀਂ ਲੁੱਟੇ ਗਏ ਜੀ ਸਾਡੇ ਨਾਲ ਬਹੁਤ ਅਕਾਦ ਦੜੀ ਕੀਤੀ ਵਿਚੋਲਾ ਨੇ ਮਿਲਿਪੂਰ ਨਾ ਕੀਤਾ ਜੀ ਤੇ ਸਾਨੂੰ ਹੁਣ ਅਸੀਂ ਐਪਲੀਕੇਸ਼ਨ ਦਿੱਤੀ 6 ਪਰ ਵੀ 2000 ਇਹਦੇ 23 ਨੂੰ ਤੇ ਕਤਵਾਲੀ ਜੀ ਉਹ ਜੀਤ ਨੇ ਮਿਲ ਮਲਾ ਕੇ ਜੀ ਸਾਡੀ ਦਰਖਾਸਤ ਦੱਬੀ ਰੱਖੀ ਜੀ ਸਾਡੇ ਬਿਆਨ ਨਹੀਂ ਲਿਖ ਰਾਇਆ ਸਾਨੂੰ ਬੁਲਾਉਂਦਾ ਸੀ ਆਪ ਕਿਸ ਕਿ ਜੰਦਾ ਸੀ ਸਾਨੂੰ ਕੀਤਾ ਨਹੀਂ ਫਿਰ ਦੂਜੇ ਰੀਡਰ ਮਾਰ ਕੇ ਤੇ ਉਹਨੇ ਵੀ 8-9 ਮਹੀਨੇ ਲਾਤੇ ਜੀ ਤੇ ਇਹਨਾਂ ਦੇ ਇਹਨਾਂ ਨੇ ਫਿਰ ਛੁੱਟੀ ਦਿਖਾ ਸਾਡੇ ਕੋਲ ਦੇਤੀ ਡੋ ਰਿਐਕਟਿਵ ਦੀ ਨਾ ਇਹਨਾਂ ਕੋ ਕੋਈ ਸਬੂਤ ਭੂਮੈਂਚਲ ਸਰਚ ਤੇ ਵਾਪਸ ਚਲੇਗੀ ਕਾਉਂਸਲਿੰਗ ਤੋਂ ਵਾਪਸ ਆ ਤੇ ਕਿ ਡੀਐਸਪੀ ਤੋਂ ਵਾਪਸ ਚਲੇਗੀ ਚਾਂਸ ਸਿੰਕਲੋਂ ਇਹਨਾਂ ਮਿਲੀ ਭੁਗਣ ਵਾਲੇ ਸਾਡੇ ਛੁੱਟਾ ਪਰਚਾ ਦਰਜ ਕਰਤਾ ਸਾਡਾ ਸਾਰਾ ਕੁਝ ਲੈ ਗਏ ਹੋਣ ਸਾਡਾ ਪਰਚਾ ਕੱਲ ਦਰਜ ਕੀਤਾ 3 10 2024 ਨੂੰ ਐਫਰ ਨੰਬਰ ਹੈਗੇ 219 ਅੰਡਰ ਸੈਕਸ਼ਨ ਅਗੇ ਜੀ 406 ਤੇ 120b ਇਹਨਾਂ ਨੇ 379 ਨਹੀਂ ਲਾਈ 420 ਨਹੀਂ ਲਾਈ ਤੁੱਕੜੀ ਸਾਡੇ ਨਾਲ ਕੀਤੀ ਜੜੀ ਤੇ ਇਸ ਕਰਕੇ ਅਸੀਂ ਲੁੱਟੇ ਗਏ ਜੀ ਮੈਂ ਪਹਿਲਾਂ ਸੱਟਾਂ ਲੱਗੀਆਂ ਅਸੀਂ ਲੁੱਟੇ ਗਏ ਜੀ ਇਸ ਮੇਰੇ ਅੱਗੇ ਸੱਟਾਂ ਮੈਂ ਤੁਹੋਂ ਨਹੀਂ ਜ਼ਿਆਦਾ ਬੈਟਰ ਰਹਸਤੇ ਮੈਂ ਹੁਣ ਚਾਰ ਮਹੀਨੇ ਹੋ ਗਏ ਮੈਂ ਬੈੜਤੇ ਹਾਂ ਉਹ ਗਏ ਜੀ ਮੈਂ ਬੈੜ ਰਹਸਤੇ ਹਾਂ ਅਸੀਂ ਲੁੱਟੇ ਗਏ ਸਾਨੂੰ ਸਾਨੂੰ ਬਹੁਤ ਤਕਾ ਹੋਇਆ ਜੀ ਫੋਨ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਉਹ ਫਰਾਜ਼ਨ ਕਹਿੰਦੇ ਇਹਨਾਂ ਨੇ ਕਿ ਸਖਤੋ ਕਰ ਵੀ ਕੀਤੀ ਜਾਏ ਸਾਡਾ ਸੋਨਾ ਬਰਮ ਕੀਤਾ ਜਾਵੇ ਤੇ ਇਹਨਾਂ ਖਾਲ ਸਕਦੇ ਸਖਤ ਕਰ ਵੀ ਕੀਤੀ ਜਾਏ ਧਾਰਾ ਬੱਕੇ ਐਡ ਕੀਤੀ ਜਾਂਦਾ